ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ, ਵਸਦਾ ਪੰਜਾਬ ਪੇਜ ਤੋਂ। ਦੋਸਤੋ, ਜਿਵੇਂ ਆਪਾਂ ਕਹਿ ਦਈਏ ਵੀ ਗੋਦੀ ਵਾਲਾ ਹਲੇ ਸਮਿਆ ਨਹੀਂ ਸੀਗਾ ਤੇ ਢਿੱਡ ਵਾਲੇ ਦੀ ਸੋਚ ਪਹਿਲਾਂ ਹੋ ਗਈ। ਉਹ ਕਿਵੇਂ ਹੋ ਗਈ ਵੀ ਹਲੇ ਜੱਟ ਮੰਡੀਆਂ ਚੋਂ ਵਿਹਲੇ ਹੋਏ ਨਹੀਂ ਸੀਗੇ ਤੇ ਇੱਕ ਆਹ ਸੁੰਡ ਪੈ ਗਿਆ ਜਿਹੜਾ ਕਣਕਾਂ ਨੂੰ, ਉਹਨੇ ਨਵੀਂ ਬਿਪਤਾ ਪਾਤੀ। ਆਹ ਜਿਹੜੀ ਬਾਈ ਤੁਸੀਂ ਕਣਕ ਦੇਖ ਰਹੇ ਹੋ ਨਾ, ਇਹਨੂੰ ਇਹ 12 ਦਿਨਾਂ ਦੀ ਨੂੰ ਸੁੰਡ ਪੈ ਗਿਆ ਸੀਗਾ ਤੇ ਅੱਜ ਇਹ 20 ਦਿਨਾਂ ਦੀ ਹੋ ਗਈ ਤੇ ਸੁੰਡ ਕੋਈ ਕੰਟਰੋਲ ਨਹੀਂ ਹੋ ਰਿਹਾ ਇਹ 'ਚ। ਆ ਇੱਧਰ ਹੁਣ ਬਾਈ ਨੇ ਭਰ ਭਰ ਕੇ ਕਿਆਰੇ ਦਵਾਈ ਸਿੱਟੀ ਹੈਗੀ ਤੇ ਬਾਕੀ ਆਪਾਂ ਬਾਈ ਤੋਂ ਪੁੱਛਦੇ ਹਾਂ ਵੀ ਬਾਈ ਨੇ ਕਿਸੇ ਮਹਿਕਮੇ ਵਾਲੇ ਨਾਲ ਗੱਲ ਕੀਤੀ ਹੈ ਕਿ ਨਹੀਂ ਕੀਤੀ, ਕਿਉਂਕਿ ਆਹ ਬਾਈ ਖੜ੍ਹਾ ਤੁਹਾਡੇ ਸਾਹਮਣੇ, ਬਾਈ ਨੂੰ 4 ਸਾਲ ਹੋ ਗਏ ਲਗਭਗ ਸਿੱਧੀ ਬਿਜਾਈ ਕਰਦਾ ਆ ਰਿਹਾ ਹੈਗਾ, ਵੀ ਮਹਿਕਮੇ ਨੇ ਜਿਵੇਂ ਹਦਾਇਤਾਂ ਕੀਤੀਆਂ ਸੀ ਪੂਰਾ ਉਹਨੂੰ ਪ੍ਰੋਪਰ ਇਹ ਫੋਲੋ ਕਰਦਾ ਹੈਗਾ। ਤੇ ਆਪਾਂ ਬਾਈ ਤੋਂ ਪੁੱਛਦੇ ਹਾਂ ਫਿਰ ਵੀ ਕੋਈ ਇਹਦਾ ਹੱਲ ਲੱਭਿਆ, ਮਹਿਕਮੇ ਵਾਲੇ ਨੇ ਦੱਸਿਆ ਕਿ ਨਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਫਿਰ ਜਿਹੜਾ ਮੰਨ ਲਓ ਇਹ ਸੁੰਡ ਪੈ ਗਿਆ ਕਣਕ 'ਚ, ਇਹਦੇ ਬਾਰੇ ਕੋਈ ਮਹਿਕਮਿਆਂ ਨਾਲ ਤੁਸੀਂ ਨੇ ਗੱਲ ਨਹੀਂ ਕੀਤੀ?
ਵੀਰੇ, ਕਰੀ ਤੀ ਸੰਡੇ ਵਾਲੇ ਦਿਨ।
ਠੀਕ ਹੈ।
ਜਿਹੜਾ ਲੰਘ ਗਿਆ ਉਹ ਸੰਡੇ ਵਾਲੇ ਦਿਨ, ਉਹ ਕਹਿੰਦੇ ਵੀ ਕੋਰਾਜਨ ਦੀ ਸਪਰੇਅ ਕਰ ਦਿਓ।
ਅੱਛਾ।
ਸਪਰੇਅ ਮਤਲਬ ਆਪਾਂ ਨੇ ਕਰਾਤੀ 200 ਲੀਟਰ ਪਾਣੀ ਲਾ ਕੇ।
ਠੀਕ ਹੈ ਬਾਈ।
ਤੇ ਉਹਦੇ ਨਾਲ ਮਤਲਬ 48 ਘੰਟਿਆਂ ਬਾਅਦ ਆਪਾਂ ਨੇ ਦੇਖਿਆ ਕੋਈ ਨਹੀਂ ਮਰਿਆ। ਤੁਹਾਨੂੰ ਮੈਂ ਹੁਣ ਵੀ ਦਿਖਾਇਆ, ਹਜੇ ਵੀ ਫਿਰਦਾ ਵਿੱਚ।
ਅੱਛਾ। ਹਾਂ ਹਾਂ।
ਤੇ ਕੱਲ ਦੁਬਾਰੇ ਫਿਰ ਮਹਿਕਮੇ ਨਾਲ ਗੱਲ ਕਰੀ, ਡਾਕਟਰ ਸਾਹਿਬ ਨਾਲ। ਡਾਕਟਰ ਸਾਹਿਬ ਕਹਿੰਦੇ ਵੀ ਇਹਦਾ ਕੋਈ ਹੱਲ ਨਹੀਂ।
ਹਾਂ।
ਪਾਣੀ ਲਾ ਕੇ ਦਵਾਈ ਪਾ ਦਿਓ ਤੇ ਸਾਡੇ ਇਹਦੇ ਤੇ ਕੋਈ ਕੰਟਰੋਲ ਕੁਛ ਨਹੀਂ, ਮਤਲਬ ਕੋਈ ਹੱਲ ਨਹੀਂ ਇਹਦਾ ਹੁਣ।
ਜੇ ਆਪਾਂ ਕਹੀਏ ਵੀ ਸਿੱਧੇ ਹੱਥ ਖੜ੍ਹੇ ਕਰ ਗਏ।
ਜਮਾਂ ਸਿੱਧੇ, ਜਦੋਂ ਸਿੱਧੇ ਕਹਤਾ ਵੀ ਪਾਣੀ ਲਾ ਦਿਓ, ਦੇਖ ਲਓ, ਪਾਣੀ ਲਾ ਕੇ ਦਵਾਈ ਪਾ ਲਓ।
ਵੀ ਮਰ ਗਿਆ ਮਰ ਗਿਆ, ਨਹੀਂ ਵੀ ਸਾਡੀ ਇਹਦੇ ਤੇ ਕੋਈ ਰਿਸਰਚ ਹੀ ਨਹੀਂ ਹੈਗੀ, ਜਿਵੇਂ ਆਪਾਂ ਕਹਿ ਦਈਏ।
ਕੋਈ ਰਿਸਰਚ ਨਹੀਂ ਹੈਗੀ ਵੀਰੇ। ਮਹਿਕਮਾ ਮਤਲਬ ਆਪਣੇ ਸੱਥ ਚ ਆਏ ਤੀ, ਡੀਸੀ ਸਾਹਿਬ ਆਏ ਤੀ, ਚੀਫ ਆਏ ਤੀ। ਚੀਫ ਸਰ ਕਹਿੰਦੇ ਵੀ ਮਹਿਕਮਾ ਤੁਹਾਡੇ ਨਾਲ ਖੜਾ ਹੈ।
ਹਾਂ।
ਠੀਕ ਹੈ। ਸੰਡੇ ਤੋਂ ਪਹਿਲਾਂ ਜਿਹੜਾ ਇਹਨਾਂ ਦਾ ਉਰੇ ਮੁੰਡਾ ਹੈਗਾ, ਮਤਲਬ ਡੀਐਸਆਰ ਦੀ ਫੋਟੋ ਵਗੈਰਾ ਖਿੱਚਦਾ ਹੈ ਜਾਂ ਅੱਗ ਲਾਈ ਤੇ ਆਉਂਦਾ ਹੈ।
ਹਾਂ।
ਮਹਿੰਦਰ, ਉਹਨੂੰ ਮੈਂ ਚੀਫ ਸਰ ਦਾ ਨੰਬਰ ਉਹ ਤੋਂ ਮੰਗ ਲਿਆ, ਉਹਨਾਂ ਨੇ ਮੈਨੂੰ ਨੰਬਰ ਨਹੀਂ ਦਿੱਤਾ।
ਠੀਕ ਹੈ ਬਈ।
ਮੇਰੇ ਕੋਲ ਤਾਂ ਹੈ ਹੀ ਨਹੀਂ।
ਠੀਕ ਹੈ।
ਤੇ ਫਲਾਣਾ ਜੀ ਏਰੀਏ 'ਚ ਉਹਨਾਂ ਨੇ 75375 ਨੰਬਰ ਹੈ ਸ਼ਾਇਦ ਉਹਨਾਂ ਦੇ ਨੰਬਰ ਦੇ ਪਿੱਛੇ।
ਅੱਛਾ।
ਵੀ ਉਹਨਾਂ ਦਾ ਏਰੀਆ ਜੀ, ਉਹ ਆਉਣਗੇ।
ਠੀਕ ਹੈ ਬਾਈ।
ਕੱਲ ਨੂੰ ਬੁਲਾ ਦਿਆਂਗੇ ਜੀ, ਉਹ ਆਉਣਗੇ ਜੀ, ਮੈਂ ਦੱਸ ਦਿੰਨਾ ਜੀ। ਨਾ ਤਾਂ ਬਾਈ ਕੋਈ ਆ ਕੇ ਖੜਿਆ।
ਠੀਕ ਹੈ।
ਚੀਫ ਸਾਹਿਬ ਕਹਿੰਦੇ ਵੀ ਮੈਂ ਮਹਿਕਮਾ ਤੁਹਾਡੇ ਨਾਲ ਖੜਾ ਹੈ।
ਹਾਂ।
ਮਤਲਬ ਐਂ ਲਾ ਲਓ ਵੀ ਸੰਡੇ ਤੋਂ ਤੁਸੀਂ ਮੰਨ ਲਓ, ਉਹ ਮੁੰਡੇ ਨੂੰ ਤਾਂ ਮੈਂ ਉਦੋਂ ਪਹਿਲਾਂ ਦਾ ਕਿਹਾ। ਸੰਡੇ ਤੋਂ ਤਾਂ ਮਹਿਕਮੇ ਨੂੰ ਮੈਂ ਮਤਲਬ ਡਾਕਟਰ ਸਾਹਿਬ ਨਾਲ ਵੀ ਗੱਲ ਕਰ ਲਈ, ਡਾਕਟਰ ਸਾਹਿਬ ਕਹਿੰਦੇ ਵੀ ਸਾਡੇ ਤਾਂ ਕੈਂਪ ਨੇ। ਉਹ ਮੁੰਡੇ ਨਾਲ ਵੀ ਗੱਲ ਕਰ ਲਈ, ਉਹਨੇ ਵੀ ਮਤਲਬ ਇਹ ਨਹੀਂ ਕਿਹਾ ਵੀ ਮੈਂ ਬੁਲਵਾ ਦਿੰਨਾ ਜਾਂ ਕੋਈ ਆ ਜਾਂਦਾ, ਕੋਈ ਆਇਆ ਨਹੀਂ।
ਠੀਕ ਹੈ।
ਠੀਕ ਹੈ ਜੀ। ਤੇ ਫੇਰ ਉਸ ਸਮੇਂ ਇਹ ਕਹਿੰਦੇ ਨੇ ਮੈਂ DSR ਕਰਦਾ ਬਾਈ, 4 ਸਾਲ ਹੋ ਗਏ, ਐਤਕੀ ਚੌਥਾ ਸਾਲ ਆਪਾਂ ਨੂੰ।
ਠੀਕ ਹੈ।
2020 ਤੋਂ ਲੱਗੇ ਆ।
ਹਾਂ।
20 ਚ ਪਹਿਲੇ ਸਾਲ ਕਰੀ ਤੀ।
ਠੀਕ ਹੈ ਬਾਈ।
ਤੇ 20 ਤੋਂ ਕਰੀ ਤੀ ਬਕਾਇਦਾ, ਮਤਲਬ ਉਦੋਂ ਦੀ ਆਪਾਂ 2 ਸਾਲ ਤਾਂ ਜਮੀ ਨਹੀਂ ਅੱਗ ਲਾਈ।
ਹਾਂ।
ਉਦੋਂ ਬਾਅਦ ਆਪਾਂ ਮਤਲਬ ਲਿੱਦ ਫੂਕਦੇ ਆ। ਮੈਂ ਕਹਿ ਦਿੰਦੇ ਨੇ ਵੀ ਜੀ ਇਹ ਕਰਚਿਆਂ ਦਾ ਨਹੀਂ ਜੀ, ਇਹ ਫਲਾਣਾ ਨਹੀਂ, ਉਹ ਹੈ ਆਪਣਾ ਪੌਣਾ ਕਿੱਲਾ।
ਠੀਕ ਹੈ।
ਉਹ 'ਚ ਜੀਰੀ ਡਿੱਗੀ ਹੋਈ ਤੀ, ਮਸ਼ੀਨ ਨੇ ਮਤਲਬ ਨੀਵੀਂ ਵੱਢਤੀ।
ਠੀਕ ਹੈ ਬਾਈ।
ਉਹ ਜਗ੍ਹਾ ਤੇ ਕੱਲੇ ਪੌਣੇ ਕਿੱਲੇ 'ਚ ਨਹੀਂ ਹੈਗਾ ਵੀਰੇ ਸੁੰਡ, ਹੋਰ ਸਾਰੇ ਵਾਹਣ 'ਚ ਹੈ। ਜੇ ਤੁਸੀਂ ਉਧਰਲੀ ਸਾਈਡ ਜਾਓ, ਉਹ ਸਾਈਡ, ਸਾਈਡ ਤਾਂ ਬਿਲਕੁਲ ਖਤਮ ਆ।
ਠੀਕ ਹੈ।
ਊਂ ਮੈਂ ਐ ਮੰਨ ਲਓ ਵੀ 2.25 ਕੁਆਂਟਲ ਦੇ ਆਸ-ਪਾਸ ਵੀ ਪਾਉਣਾ ਹੁੰਦਾ ਇਹ 'ਚ।
ਹਾਂ।
80 ਕਿਲੋ ਵੀ ਮੇਰਾ ਦੁਬਾਰੇ ਡਿੱਗ ਜੂ। ਹੁਣ ਤੁਸੀਂ ਲਾ ਲਓ ਵੀ ਨੁਕਸਾਨ ਕਿੰਨਾ।
ਨੁਕਸਾਨ ਤਾਂ ਹੈਗਾ ਬਾਈ ਕਿਤੇ ਨਾ ਕਿਤੇ। ਨਹੀਂ
ਕਿਤੇ ਨਾ ਕਿ ਉਧਰ ਤਾਂ ਵੀਰੇ ਐ ਮੰਨ ਲਓ ਵੀ ਅੱਧੇ ਕਿੱਲੇ 'ਚ, ਅੱਧੇ ਕਿੱਲੇ 'ਚੋਂ ਅੱਧਾ ਖਾ ਲਿਆ। ਮਤਲਬ ਮੈਂ ਇੱਕ ਕਿੱਲੇ 'ਚ ਪੂਰੇ 'ਚ ਉਰੇ ਤੱਕ ਮੈਂ ਇੱਕ ਕਿੱਲੇ 'ਚ ਡੇਗਤੀ ਇਹ। ਇੱਕ ਕਿੱਲੇ 'ਚ ਮੰਨ ਲਓ ਮੇਰੀ 25-30 ਕਿਲੋ ਕਣਕ ਡਿੱਗ ਗਈ ਹੁਣ ਤੱਕ।
ਠੀਕ ਹੈ ਬਾਈ।
ਇਹ ਮਹਿਕਮਾ ਕਹਿ ਜਾਂਦਾ ਵੀ ਜੀ ਆਏਂ ਆ ਜੀ, ਕਿਸਾਨ ਸਾਥ ਨਹੀਂ ਦਿੰਦੇ ਜੀ, ਕਿਸਾਨ ਉਹ ਨਹੀਂ, ਕਿਸਾਨ ਕੀ ਕਰੂਗਾ ਬਾਈ? ਮਹਿਕਮਾ ਜਾਂਦਾ ਉਹਦੇ ਆ ਜਿਹੜਾ ਮਤਲਬ ਟੇਢੇ ਢੰਗ ਨਾਲ ਲਾ ਲਓ, ਸਿੱਧੇ ਨਾਲ ਇਹਨਾਂ ਨੂੰ ਖਪਾਉਂਦਾ ਪਿਆਉਂਦਾ।
ਸਹੀ ਗੱਲ ਆ ਬਾਈ।
ਠੀਕ ਹੈ, ਜੇ ਇਹ ਕਹਿਣ ਨਾ ਵੀ ਸਾਡੇ ਤੇ ਬਲੇਮ ਹੈ, ਮੈਂ ਇਹਨਾਂ ਨੂੰ ਸਬੂਤ ਵੀ ਦੇ ਸਕਦਾ, ਡੇਟ ਵੀ ਦੱਸੂੰ, ਬੰਦਾ ਵੀ ਦੱਸੂੰ, ਸਾਰਾ ਕੁਝ ਦੱਸੂੰ। ਇਹ ਖਾਂਦੇ ਨੇ ਵੀਰੇ, ਮੈਂ ਤੁਹਾਨੂੰ ਦੱਸਦਾ, ਐਤਕੀ ਮੈਂ ਰਜਿਸਟ੍ਰੇਸ਼ਨ ਬਾਰੇ ਇਹਨਾਂ ਨੂੰ DSR ਦੀ ਬਾਰੇ ਪੁੱਛਿਆ।
ਹਾਂ।
ਕਹਿੰਦੇ ਜੀ ਪੋਰਟਲ ਨਹੀਂ ਖੁੱਲਿਆ।
ਅੱਛਾ।
ਜਦੋਂ ਕਿ ਉਹ ਮੇਰੇ ਕੋਲੇ ਆਉਂਦਾ ਹਰੇਕ ਸਾਲ, ਆਪਣੀ DSR ਪਾਸ ਕਰਦਾ।
ਹਾਂ।
ਸੁਨੇਹਾ ਲਾਉਣ ਦਾ ਮਹਿਕਮਾ ਕੋਈ ਨਹੀਂ ਸੋਚਦਾ ਵੀ ਅਸੀਂ ਬੰਦੇ ਨੂੰ ਸੁਨੇਹਾ ਲਾਈਏ, ਸਾਡੇ ਨਾਲ 4 ਸਾਲ ਦਾ ਜੁੜਿਆ ਨਾ। ਜਦੋਂ ਮੈਨੂੰ ਮਿਲੇ ਉਹ, ਮੈਂ ਕਿਹਾ ਵੀ ਪੋਰਟਲ ਚੱਲਿਆ ਨਹੀਂ ਐਤਕੀ, DSR ਦਾ ਉਹ ਹੈ ਨਹੀਂ। ਕਹਿੰਦੇ ਜੀ ਉਹ ਤਾਂ ਬੰਦ ਹੋ ਗਿਆ।
ਅੱਛਾ।
ਜਮਾ ਬਾਈ ਹਰ ਹਰ ਕੰਮ 'ਚ ਮਤਲਬ ਮਹਿਕਮੇ ਨੂੰ ਜਦੋਂ ਆਪਦੀ ਲੋੜ ਹੈ, ਮਹਿਕਮਾ ਜ਼ਿਮੀਂਦਾਰ ਕੋਲੇ ਉਦੋਂ ਆਉਂਦਾ, ਨਹੀਂ ਨਹੀਂ ਆਉਂਦਾ।
ਇਹਦਾ ਬਈ ਕਿਤੇ ਨਾ ਕਿਤੇ ਜਿਵੇਂ ਕਹਿ ਦਈਏ ਵੀ ਇੱਕ ਹੁਕਮਰਾਨ ਨੇਗੇ, ਹੁਕਮ ਹੀ ਦੇ ਸਕਦੇ ਨੇਗੇ, ਪਰ ਕਿਸੇ ਕਿਸਾਨ ਦੀ ਬਾਂਹ ਨਹੀਂ ਫੜ ਸਕਦੇ।
ਬਾਂਹ ਨਹੀਂ ਫੜਦੇ ਵੀਰੇ।
ਧੱਕਾ ਹੀ ਆ ਬਾਈ ਕਿਤੇ ਨਾ ਕਿਤੇ। ਹੁਣ ਤੁਸੀਂ ਐਂ ਲਾ ਲਓ ਬਾਈ, ਹੁਣ ਆਹ ਕਣਕ 'ਚ ਸੁੰਡ ਪੈ ਗਿਆ, ਲਗਭਗ ਇਹ ਇੱਕ ਘਰ ਦੀ ਕਹਾਣੀ ਨਹੀਂ ਹੈਗੀ, ਲਗਭਗ ਸਾਰੇ ਕਿਤੇ ਇਹੀ ਹਾਲ ਹੈਗਾ। ਜਦੋਂ ਬਈ ਕਿਸਾਨ ਅੱਗ ਲਾ ਦਿੰਦੇ ਨੇਗੇ, ਕੱਲੀ ਲਿੱਦ ਨੂੰ ਹੀ ਅੱਗ ਲਾਉਣ ਲੱਗ ਗਏ ਕਿਸਾਨ, ਇਹਨਾਂ ਦੇ ਮਗਰ ਚੱਲਣ ਲੱਗ ਗਏ, ਉਦੋਂ ਤਾਂ ਮਹਿਕਮਾ ਜਰਕ ਦੇਣੇ ਪਹੁੰਚ ਜਾਂਦਾ, ਸੈਟੇਲਾਈਟਾਂ 'ਚ ਆ ਜਾਂਦਾ, ਸਭ ਕੁਛ ਆ ਜਾਂਦਾ ਹੈਗਾ। ਹੁਣ ਫਿਰ ਜਦੋਂ ਆਹ ਕਣਕਾਂ ਨੂੰ ਸੁੰਡ ਪੈ ਗਿਆ, ਹੁਣ ਕਿੱਥੇ ਨੇ ਮਹਿਕਮੇ ਵਾਲੇ, ਕਿੱਥੇ ਲੁੱਕ ਗਏ ਜਾ ਕੇ ਬਈ?
ਲੁਕ ਕਿੱਥੇ ਗਏ ਬਈ? ਮੈਂ ਤੁਹਾਨੂੰ ਦੱਸਦਾ ਵੀ ਮਹਿਕਮੇ ਨੂੰ ਜਦੋਂ ਆਪਦੀ ਲੋੜ ਆ ਉਦੋਂ ਆਉਂਦਾ। ਮੇਰੇ ਕੋਲੇ 6 ਏਕੜ ਕੁੱਲ ਵਾਹਣ ਆ।
ਠੀਕ ਹੈ ਬਈ।
ਤੇ ਆਹ 5 ਏਕੜ ਦਾ ਬੁਰਾ ਹਾਲ ਆ। ਹਾਂ। ਇਹ 'ਚੋਂ ਤੁਸੀਂ ਐਂ ਮੰਨ ਲਓ ਵੀ 40 ਪੈਸੇ ਖਾ ਚੁੱਕਿਆ ਸੁੰਡ।
ਫੇਰ?
ਹਜੇ ਮੈਂ ਪਾਣੀ ਲਾ ਰਿਹਾ ਹੁਣ, ਗਾਹਾਂ ਮੇਰੇ ਭਾਗ ਲਾ ਲਓ ਵੀ ਮਰਦਾ ਜਾਂ ਨਾ ਮਰਦਾ, ਪਰ ਮਹਿਕਮਾ ਨਹੀਂ ਕਹਿੰਦਾ ਵੀ ਮਰੂ।
ਕਿਸਾਨਾਂ ਨਾਲ ਬਈ ਧੱਕਾ ਹੀ ਹੋ ਰਿਹਾ ਹੈਗਾ। ਜਿਹੜੇ ਪਾਸੇ ਮਰਜ਼ੀ ਵਗ ਜਾਓ, ਪਹਿਲਾਂ ਤਾਂ ਬਾਣੀਆਂ ਨੇ ਛਿੱਲ ਲਾਹੀ ਐਤਕੀ ਕਿਸਾਨਾਂ ਦੀ। ਸਰਕਾਰ ਤਾਂ ਲਾਹੁੰਦੀ ਆਈ ਹੈਗੀ, 75 ਸਾਲ ਹੋ ਗਏ ਬਾਈ, ਰਹਿੰਦਾ ਖੁੰਦਾ ਹੁਣ ਜਿਵੇਂ ਕਹਿ ਦਈਏ ਵੀ ਪ੍ਰਮਾਤਮਾ ਵੀ ਸਾਥ ਨਹੀਂ ਦਿੰਦਾ ਕਿਸਾਨਾਂ ਦਾ, ਧੱਕਾ ਹੀ ਹੋ ਰਿਹਾ ਕਿਸਾਨਾਂ ਨਾਲ।
ਸਰਕਾਰ ਵੀਰੇ ਕਹਿ ਜਾਂਦੀ ਅਸੀਂ ਸਬਸਿਡੀ ਦਿੰਨੇ ਆ। ਹਾਂ। ਸਬਸਿਡੀ ਨਾਲ ਜਿਹੜਾ ਬੰਦਾ ਸੰਦਾਂ ਦਾ ਵਪਾਰ ਕਰਦਾ, ਉਹ ਤੋਂ ਬਿਨਾਂ ਕੋਈ ਕਾਮਯਾਬ ਨਹੀਂ ਹੋਇਆ।
ਠੀਕ ਹੈ ਵੀਰੇ।
ਜ਼ਿਮੀਂਦਾਰ ਨੂੰ ਸਬਸਿਡੀ ਦੇਣੀ ਆ, ਤੇਲ ਤੇ ਦੇ ਦੇਣ, ਰੇਹ ਸਪਰੇਅ ਤੇ ਦੇ ਦੇਣ।
ਹਾਂ, ਹੋਰ ਬਹੁਤ ਚੀਜ਼ਾਂ ਨੇ।
ਦੇ ਦੇਣ।
ਹਾਂ।
ਜਿਹੜੇ ਨੂੰ ਟਰੈਕਟਰ ਤੇ ਸਬਸਿਡੀ ਮਿਲ ਗਈ, ਮਤਲਬ ਉਹਨੂੰ 50% ਸਬਸਿਡੀ ਮੰਨ ਲਓ ਗੌਰਮੈਂਟ ਨੇ ਦੇਤੀ, ਉਹ ਸੰਦ ਤਾਂ ਆਪੇ ਲੈ ਲੂ ਜਿਹੜਾ ਉਹਦੇ ਕੰਮ ਦਾ।
ਇਹ ਤਾਂ ਗੱਲ ਹੈ ਬਾਈ।
ਇਹ ਤਾਂ ਬਸ ਫਰਮਾਂ ਨੇ ਜੀ, ਜਾਂ ਜਿਹੜੇ ਪਾਸ ਕਰਦੇ ਨੇ ਉਹ ਫਰਮ ਨਾਲ ਕਰ ਲੈਂਦੇ ਨੇ ਵੀ ਯਾਰ ਤੇਰੀ ਫਰਮ 'ਚ ਅਸੀਂ ਪਾਸ ਕਰ ਦਿੰਦੇ ਆ, ਦੇ ਦੀਂ ਜਿਹੜਾ ਕੁਛ।
ਬਾਈ, ਜਦੋਂ ਇਹ ਤੁਹਾਡੇ ਵਰਗੇ ਕਿਸਾਨਾਂ ਦੀ ਨਹੀਂ ਬਾਂਹ ਫੜ ਰਹੇ, ਫਿਰ ਆਮ ਬੰਦੇ ਤਾਂ ਕਿੱਥੋਂ ਆਉਣਗੇ? ਜਦੋਂ ਹੁਣ ਤੁਸੀਂ ਪੂਰਾ ਇਹਨਾਂ ਦੇ ਰੂਲ ਫੋਲੋ ਕੀਤੇ ਨੇ, 4 ਸਾਲ ਹੋ ਗਏ।
4 ਸਾਲ।
ਇਹਨਾਂ ਮੁਤਾਬਕ ਚੱਲੇ ਹੋਗੇ, ਏਦੂੰ ਤੋਂ ਹੀ ਤਾਂ ਹੁਣ ਕੁਝ ਨਹੀਂ ਹੋ ਸਕਦਾ ਫਿਰ।
ਹਾਂ, ਪਿਛਲੇ ਸਾਲ ਹੀ ਵੀਰੇ ਆਪਾਂ ਨੇ ਲਿੱਦ ਫੂਕੀ ਤੀ।
ਠੀਕ ਹੈ।
ਤੇ ਮਤਲਬ ਐਤਕੀ ਬੁਰਾ ਹਾਲ ਆ, ਐਤਕੀ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਆ। PR variety ਲਾਉਣੇ ਆ, ਇੱਕ ਇਹ ਨਹੀਂ ਹੈਗਾ, ਇਹ ਕਹਿੰਦੇ ਨਾ ਵੀ PR ਲਾਓ, ਘੱਟ ਸਮੇਂ ਲਾਓ, ਘੱਟ ਸਮੇਂ ਵਾਲੀ ਲਾਉਣੇ ਆ। ਹਾਂ। PR 128 ਆ, 1 ਜੂਨ ਦੇ ਅਟੇ ਬਟੇ ਬੀਜਦੇ ਹੁੰਦੇ ਆਪਾਂ।
ਠੀਕ ਹੈ ਬਈ।
2 ਦਿਨ ਪਹਿਲਾਂ, 2 ਦਿਨ ਬਾਅਦ ਚ। ਪਰ ਮਹਿਕਮਾ ਆ ਕੇ ਨਹੀਂ ਖੜਦਾ। ਮੈਂ ਤਾਂ ਜ਼ਿਮੀਂਦਾਰ ਭਰਾਵਾਂ ਨੂੰ, ਜਿਹੜੇ ਖਾਸ ਕਰਕੇ ਛੋਟੇ ਕਿਸਾਨ ਨੇ, ਜਿਹੜਾ ਬਾਈ 40 ਕਿੱਲੇ ਵਾਲਿਆਂ ਨੂੰ ਤਾਂ ਫਰਕ ਹੀ ਨਹੀਂ ਪੈਂਦਾ। ਕਿੰਨੀ ਘੱਟ ਹੋ ਜਾਏ ਉਹਦੀ ਛੋਟੇ ਜਿੰਨੀ ਹੋਈ ਜਾਊ। ਮੈਂ ਤਾਂ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਇੱਕ ਬੇਨਤੀ ਕਰਦਾ ਵੀ ਬਾਈ ਆਪਦੇ ਪੈਰਾਂ ਥੱਲੇ ਜ਼ਮੀਨ ਦੇਖ ਕੇ ਚੱਲੋ, ਮਹਿਕਮੇ ਮਗਰ ਲੱਗ ਕੇ ਨਾ ਕੋਈ ਪੰਗਾ ਲੈ ਲਿਓ।
ਸਹੀ ਗੱਲ ਹੈ ਬਾਈ। ਬਾਈ, ਵੀਡੀਓ ਸ਼ੇਅਰ ਕਰ ਦਿਓ ਜ਼ਰੂਰ, ਤਾਂ ਕਿ ਉਹਨਾਂ ਜਿਹੜੇ ਜਿਵੇਂ ਕਹਿ ਦਈਏ ਵੀ ਹੁਕਮ ਦਿੰਦੇ ਨੇ, ਉਹਨਾਂ ਤੱਕ ਪਹੁੰਚ ਜੇ ਵੀ ਆ ਕੇ ਹੁਣ ਵੀ ਤੁਸੀਂ ਮੌਕਾ ਦੇਖੋ ਨਾ, ਉਦੋਂ ਤਾਂ ਤੁਸੀਂ ਝੱਟ ਪਹੁੰਚ ਜਾਂਦੇ ਹੋ। ਹੁਣ ਕਿਸਾਨਾਂ ਬਾਰੇ ਸੋਚੋ ਆ ਕੇ ਵੀ ਕਿੰਨੇ ਦੁਖੀ ਨੇ, ਕੋਈ ਸਬਸਿਡੀ ਦਾ, ਕਿਸੇ ਚੀਜ਼ ਦਾ ਕੋਈ ਮਾੜਾ ਮੋਟਾ ਦਿਓ ਇਹਦੇ ਹੱਲ। ਦੇਖੋ ਕਿਵੇਂ ਕਣਕ ਸਾਰੀ ਖਾ ਰੱਖੀ ਹੈਗੀ ਸੁੰਡ ਨੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਸੱਜਣੋ। ਧੰਨਵਾਦ।